ਸਿਮਰਨਜੀਤ ਸਿੰਘ ਮਾਨ ਸਾਹਿਬ, ਗੱਲ ਦਾ ਜਵਾਬ ਜ਼ਰੂਰ ਦਿਓ। ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਚੋਣ ਲੜੀ ਤੇ ਤੁਸੀਂ ਉੱਥੇ ਬੰਦਾ ਆਪਦਾ ਖਿੱਚ ਲਿਆ, ਕਿਉਂਕਿ ਅੰਮ੍ਰਿਤਪਾਲ ਸਿੰਘ ਦਾ ਨਾਮ ਬਹੁਤ ਵੱਡਾ ਸੀ। ਤੁਹਾਨੂੰ ਪਤਾ ਸੀ ਵੀ ਜੇ ਬਰਾਬਰ ਬੰਦਾ ਖੜ੍ਹਾ ਕਰਾਂਗੇ ਤੇ ਕੌਮ ਗਾਲਾਂ ਦੇਊਗੀ, ਜੁੱਤੀਆਂ ਪੈਣਗੀਆਂ, ਤੇ ਆਪਾਂ ਬੰਦਾ ਵਾਪਸ ਲਓ, ਨਾਲੇ ਬੱਲੇ ਬੱਲੇ ਹੋਊਗੀ, ਨਾਲੇ ਪ੍ਰਸ਼ੰਸਾ ਹੋਊਗੀ। ਹੋਈ ਵੀ ਉਸ ਗੱਲ 'ਚ ਵੀ ਬਹੁਤ ਵਧੀਆ ਕਰਿਆ ਮਾਨ ਸਾਹਿਬ ਨੇ। ਤੇ ਪਰ ਸਰਬਜੀਤ ਸਿੰਘ ਬਾਰੇ ਕੀ ਹੋ ਗਿਆ ਕਿ ਉਹਦਾ ਵਿਚਾਰੇ ਦਾ ਐਡਾ ਨਾਂ ਨਹੀਂ ਹੈਗਾ? ਉਹਦੇ ਪਿਓ ਦਾ ਤਾਂ ਨਾਂ ਬਹੁਤ ਵੱਡਾ, ਉਹਦੇ ਪਿਓ ਦੀ ਕੁਰਬਾਨੀ ਤਾਂ ਬਹੁਤ ਵੱਡੀ ਹੈ, ਜਿਹਨੇ ਇੰਦਰਾ ਗਾਂਧੀ ਨੂੰ ਸੋਧਿਆ, ਤੇ ਉਹਦਾ ਵਿਚਾਰੇ ਦਾ ਆਪਦਾ ਨਾਂ ਨਹੀਂ ਹੈਗਾ, ਤਾਂ ਕਰਕੇ ਉਹਦੇ ਤੁਸੀਂ ਬਰਾਬਰ ਬੰਦਾ ਦੇ ਤਾ। ਉਧਰੋਂ ਵਡਾਲਾ ਸਾਹਿਬ ਨੇ ਵੀ ਆਪਦਾ ਬੰਦਾ ਦੇ ਤਾ ਉਹਦੇ ਬਰਾਬਰ, ਤੇ ਸਿੱਖਾਂ ਦੀਆਂ ਜਿਹੜੀਆਂ ਵੋਟਾਂ ਹੈਗੀਆਂ ਉਹ ਐਂ ਵੰਡੀਆਂ ਜਾਣਗੀਆਂ ਤੇ ਦੂਜੇ ਫਾਇਦਾ ਲੈ ਜਾਂਦੇ ਆ ਉਸ ਕੰਮ ਦਾ। ਅਸੀਂ ਕਦੋਂ ਇਕੱਠੇ ਹੋਵਾਂਗੇ? ਮਾਨ ਸਾਹਿਬ, ਤੁਹਾਨੂੰ ਇਹ ਗੱਲ ਦਾ ਜਵਾਬ ਦਿਓ। ਮੈਂ ਮਾਨ ਸਾਹਿਬ ਦਾ ਸਪੋਰਟਰ ਹਾਂ ਤੇ ਬਾਕੀ ਸਪੋਰਟਰ ਇਸ ਗੱਲ ਦਾ ਜਵਾਬ ਦੇਣ ਵੀ ਉਹਨਾਂ ਨੇ ਇਹ ਗਲਤ ਕਰਿਆ, ਇਹ ਮੰਨਣ ਵੀ ਐਂ ਬਹੁਤ ਗਲਤ ਕਰੀ ਗੱਲ ਕਿ ਸਰਬਜੀਤ ਸਿੰਘ ਦੇ ਬਰਾਬਰ ਬੰਦਾ ਖੜ੍ਹਾ ਕੀਤਾ। ਨਹੀਂ ਕਰਨਾ ਚਾਹੀਦਾ ਸੀ, ਨਾ ਹੀ ਵਡਾਲਾ ਸਾਹਿਬ ਨੂੰ, ਕੋਈ ਵੀ ਨਾ। ਜਿਹੜੇ ਦੂਸਰੀਆਂ ਪਾਰਟੀਆਂ ਨੇ ਖੜ੍ਹੇ ਕਰੇ ਆ, ਉਹਨਾਂ ਦਾ ਹੱਕ ਬਣਦਾ, ਉਹਨਾਂ ਤੇ ਕੋਈ ਗਿਲਾ ਨਹੀਂ। ਗਿਲਾ ਆਪਣਿਆਂ ਤੇ ਆ, ਜਾਂ ਜਿਹੜੇ ਪੰਥਕ ਕਹਾਉਂਦੇ ਆ ਉਹ, ਜਾਂ ਸਿਮਰਨਜੀਤ ਸਿੰਘ ਮਾਨ ਜਾਂ ਵਡਾਲਾ, ਇਹਨਾਂ ਨੇ ਸਭ ਨੇ ਭਾਈ ਸਰਬਜੀਤ ਸਿੰਘ ਦੇ ਬਰਾਬਰ ਬੰਦਾ ਖੜ੍ਹਾ ਕਰਿਆ, ਉਹਦਾ ਵਿਚਾਰੇ ਦਾ ਨਾਂ ਨਹੀਂ ਸੀ ਤਾਂ ਕਰਕੇ। ਤੇ 1 ਜੂਨ ਤੋਂ ਲੈ ਕੇ 6 ਜੂਨ ਤੱਕ ਉਹਦੇ ਪਿਓ ਦੀ ਸ਼ਹਾਦਤ ਦੀਆਂ ਗੱਲਾਂ ਕਰਨਗੇ ਇਹ ਸਟੇਜਾਂ ਤੋਂ, ਤੇ ਉਹਦਾ ਸਾਥ ਨਹੀਂ ਦਿੱਤਾ। ਦੇਖ ਲਓ, ਜਵਾਬ ਜ਼ਰੂਰ ਦਿਓ।